ਝਗੜਾ ਹੋ ਜਾਵੇ, ਇਨਸਾਨ ਕੋਈ ਇਦਾਂ ਦਾ ਕੰਮ ਕਰ ਦੇਵੇ, ਨੁਕਸਾਨ ਹੋ ਜਾਵੇ, ਤਾਂ ਬਾਅਦ ਚੋਂ ਇਨਸਾਨ ਬਹਿ ਕੇ ਰੋਂਦਾ ਵੀ ਹੈ। ਫਿਰ ਬੰਦਾ ਸੋਚਦਾ, ਕੰਮ ਹੀ ਮੈਂ ਕਿਉਂ ਕੀਤਾ, ਇੱਥੇ ਗਿਆ ਹੀ ਕਿਉਂ ਮੈਂ? ਕਈ ਵਾਰ ਹੁੰਦਾ ਨਾ, ਕਿਤੇ ਬੰਦਾ ਜਾਂਦਾ, ਝਗੜਾ ਕਰ ਲੈਂਦਾ, ਬਾਅਦ ਚੋਂ ਕਹਿੰਦਾ ਇੱਥੇ ਜਾਣਾ ਹੀ ਨਹੀਂ ਚਾਹੀਦਾ ਸੀ, ਗਿਆ ਹੀ ਕਿਉਂ ਮੈਂ ਇੱਥੇ, ਨਾ ਜਾਂਦਾ ਤਾਂ ਨਾ ਇਹ ਪਰੇਸ਼ਾਨੀ ਆਂਦੀ। ਸੋ ਇਹ ਕਰਮ, ਕਰਮ ਦਾ ਮਤਲਬ ਫਿਰ ਕਵਾਂਗੇ, ਥੋੜਾ ਪਹਿਲਾਂ ਹੀ ਕਲੀਅਰ ਕਰ ਦਈਏ। ਕਰਮ ਦਾ ਮਤਲਬ ਇਹ ਨਹੀਂ ਕਿ ਕੋਈ ਪਹਿਲਾਂ ਲਿਖਿਆ ਹੋਇਆ ਹੈ। ਕੋਈ ਕਈ ਕਹਿੰਦੇ ਜੀ ਕਰਮ ਲਿਖੇ ਹੋਏ ਆ। ਕਰਮ ਲਿਖੇ ਨਹੀਂ ਹੁੰਦੇ। ਕਰਮ ਕਿਹਨੂੰ ਕਹਿੰਦੇ ਹੈ? ਕਰਮ ਹੈ ਜੋ ਅਸੀਂ ਐਕਸ਼ਨ ਲੈ ਰਹੇ ਹਾਂ, ਜੋ ਮੈਂ ਕਰ ਰਿਹਾ ਨਾ, ਉਹ ਮੇਰਾ ਕਰਮ ਬਣ ਜਾਂਦਾ ਹੈ। ਮੈਂ ਕਰ ਕੀ ਰਿਹਾ ਹਾਂ? ਇੱਕ ਬੰਦਾ ਗਾਲੀ ਦਿੰਦਾ ਹੈ ਤਾਂ ਬੁਰਾ ਕਰਮ ਬਣ ਗਿਆ। ਇੱਕ ਬੰਦਾ ਬੈਠਾ ਬੈਠਾ ਰੱਬ ਦਾ ਨਾਂ ਲੈਂਦਾ ਹੈ, ਉਹ ਕਿਹੜਾ ਕੰਮ ਬਣ ਗਿਆ? ਕਰਮ ਬਣ ਗਿਆ, ਚੰਗਾ ਕਰਮ ਬਣ ਗਿਆ। ਗਾਲੀ ਦਿੱਤੀ, ਬੁਰਾ ਕਰਮ ਬਣਿਆ, ਤਾਂ ਉਹਦਾ ਬੁਰਾ ਰਿਜ਼ਲਟ ਵੀ ਸਾਹਮਣੇ ਆ ਜਾਣਾ ਹੈ। ਰੱਬ ਦਾ ਨਾਮ ਲਿਆ, ਚੰਗਾ ਕਰਮ ਬਣਿਆ, ਤਾਂ ਕਹਿੰਦੇ ਰੱਬ ਦਾ ਨਾਮ ਲਿਆ ਕਦੀ ਵਿਅਰਥ ਨਹੀਂ ਜਾਂਦਾ, ਉਹਦਾ ਵੀ ਫਲ ਮਿਲ ਕੇ। ਤਾਂ ਹੀ ਤਾਂ ਸੰਤ ਤੁਲਸੀਦਾਸ ਨੇ ਕਿਹਾ ਹੈ ਨਾ, ਸੰਤ ਤੁਲਸੀ ਦੱਸਦੇ ਹੈ ਕਿ ਰਾਮ ਨਾਮ ਕੋ ਲੀਜੀਏ ਹੱਸ ਕਰ ਚਾਹੇ ਖੀਜ। ਖੀਜ ਦਾ ਮਤਲਬ ਹੁੰਦਾ ਚਾਹੇ ਤੂੰ ਖਿੱਚ ਕੇ ਲੈ ਲੈ, ਪਰ ਰਾਮ ਦਾ ਨਾਮ ਲੈ। ਰਾਮ ਨਾਮ ਕੋ ਲੀਜੀਏ ਹੱਸ ਕਰ ਚਾਹੇ ਖੀਜ, ਖੇਤ ਪੜਾ ਜਿਉ ਉਪਜੇ ਉਲਟਾ ਸੀਧਾ ਬੀਜ। ਕਹਿੰਦੇ ਕਿ ਕਿਸਾਨ ਛੱਟਾ ਦਿੰਦਾ ਬੀਜਾਂ ਦੇ, ਤਾਂ ਹੁਣ ਕਈ ਬੀਜ ਉਲਟੇ ਗਿਰਦੇ ਆ ਤਾਂ ਕਈ ਬੀਜ ਸਿੱਧੇ ਗਿਰਦੇ ਆ, ਪਰ ਖੇਤ ਨੂੰ ਉਹਦੇ ਨਾਲ ਕੋਈ ਮਤਲਬ ਨਹੀਂ ਹੈ, ਫਰਕ ਨਹੀਂ ਪੈਂਦਾ, ਕਿਉਂਕਿ ਜਿਹੜਾ ਬੀਜ ਗਿਰਿਆ ਹੈ, ਚਾਹੇ ਉਲਟਾ ਗਿਰਿਆ ਚਾਹੇ ਸਿੱਧਾ ਗਿਰਿਆ, ਉਹਨਾਂ ਫਸਲ ਤਾਂ ਉਹਦੇ ਜੋ ਪੌਦਾ ਤਾਂ ਉਹਨੇ ਫਲੀਭੂਤ ਤਾਂ। ਉਹ ਕਹਿੰਦੇ ਇਸੇ ਤਰ੍ਹਾਂ ਹੁਣ ਕਈ ਵਾਰ ਬੰਦਾ ਕਹਿੰਦਾ ਮੈਂ ਤਾਂ ਮਜ਼ਾਕ 'ਚ ਬੁਰਾ ਕੀਤਾ, ਮੈਂ ਮਜ਼ਾਕ 'ਚ ਗਾਲੀ ਦਿੱਤੀ, ਮੈਂ ਮਜ਼ਾਕ ਦੇ ਵਿੱਚ ਕਿਸੇ ਨੂੰ ਤਕਲੀਫ ਦਿੱਤੀ, ਉਹ ਮਜ਼ਾਕ ਸੀ। ਉਹ ਭਾਈ ਚਾਹੇ ਮਜ਼ਾਕ 'ਚ ਕਰ ਚਾਹੇ ਸੀਰੀਅਸ ਹੋ ਕੇ ਕਰ, ਜੇ ਬੁਰਾ ਕਰੇਗਾ ਤਾਂ ਫਿਰ ਉਹ ਉਹੀ ਬੀਜ ਆ, ਚਾਹੇ ਉਲਟਾ ਗਿਰੇ ਚਾਹੇ ਸਿੱਧਾ ਗਿਰੇ, ਉਹਨਾਂ ਆਪਣਾ ਫਲ। ਤਾਂ ਜੇ ਮੈਂ ਰੱਬ ਦਾ ਨਾਮ ਲਿਆ, ਚਾਹੇ ਕਿਸੇ ਦੇ ਕਹਿਣ ਤੇ ਲੈ ਲਿਆ, ਕੋਈ ਜ਼ਬਰਦਸਤੀ ਕਹਿੰਦੇ ਉੱਠ ਚਲ ਰੱਬ ਦਾ ਨਾਮ ਲੈ, ਮੈਂ ਤਾਂ ਲੈਣਾ ਨਹੀਂ, ਲੈ ਕਿਉਂ ਨਹੀਂ ਲੈਣਾ ਤੂੰ, ਚੱਲ ਠੀਕ ਆ ਤੇਰੇ ਕਹਿਣ ਤੇ ਲੈ ਲੈਂਦਾ, ਰਾਮ ਰਾਮ ਵਾਹਿਗੁਰੂ ਵਾਹਿਗੁਰੂ ਅੱਲਾ। ਤਾਂ ਭਾਈ ਇਹਦਾ ਵੀ ਫਰਕ ਪੈਣਾ ਹੈ, ਸਮਝ ਨਾ ਸਮਝਦੇ ਹੋ ਕਿ ਨਹੀਂ? ਤਾਂ ਹੀ ਤਾਂ ਪਹਿਲੇ ਸਮੇਂ ਅੰਦਰ ਗੁਰੂ ਆਸ਼ਰਮ ਦੇ ਵਿੱਚ ਨਾ ਨੌਜਵਾਨ ਜਾਂਦੇ ਸੀ, ਬੱਚੇ ਜਾਂਦੇ ਸੀ ਪੜ੍ਹਨ ਵਾਸਤੇ, ਉਹ ਤੜਕੇ ਹੀ ਗੁਰੂ ਉਠਾ ਕੇ ਜ਼ਬਰਦਸਤੀ ਡੰਡੇ ਦੇ ਜ਼ੋਰ ਨਾਲ ਬਿਠਾਉਂਦੇ ਸੀ, ਬੈਠੋ ਸਿਮਰਨ ਕਰੋ, ਕਿਉਂਕਿ ਉਹਦਾ ਫਲ ਉਹਨਾਂ ਨੂੰ ਪਤਾ ਹੈ ਕੁਝ ਅੱਛਾ ਕਰਾਂਗੇ, ਚਾਹੇ ਜ਼ਬਰਦਸਤੀ ਕਰਾਈਏ ਤਾਂ ਉਹਦਾ ਫਲ ਤਾਂ ਸਮਝਦੇ ਹੋ ਕਿ ਨਹੀਂ? ਹੁਣ ਤੁਸੀਂ ਆਪ ਸੋਚੋ, ਇੱਕ ਬੰਦਾ ਸ਼ਰਾਬ ਪੀਂਦਾ ਹੈ, ਸਮਝਦੇ ਹੋ ਕਿ ਨਹੀਂ? ਹੁਣ ਉਹ ਸ਼ਰਾਬ ਅੰਦਰ ਜਾਂਦੀ ਹੈ ਤਾਂ ਉਹਦਾ ਫਲ ਵੀ ਅਸਰ ਕੀ ਹੁੰਦਾ, ਸਿਰ ਘੁੰਮਣਾ ਸ਼ੁਰੂ ਹੋ ਜਾਂਦਾ ਹੈ, ਉਹ ਨਸ਼ਾ ਚੜ੍ਹਦਾ ਹੈ, ਤਾਂ ਫਿਰ ਇਨਸਾਨ ਦੀ ਬੁੱਧੀ ਦਾ ਜਿਹੜਾ ਸਰੀਰ ਦਾ ਕੰਟਰੋਲ ਹੈ ਉਹ ਤਾਂ ਹੀ ਤਾਂ ਹੱਥ ਕੰਬਣੇ ਸ਼ੁਰੂ ਹੋ ਜਾਂਦੇ ਆ, ਪੈਰ ਲੜਖੜਾਣੇ ਸ਼ੁਰੂ ਹੋ ਜਾਂਦੇ ਔਰ ਇਨਸਾਨ ਗਿਰਦਾ ਹੈ। ਤਾਂ ਜੇ ਇਨਸਾਨ ਨੂੰ ਕੋਈ ਜ਼ਬਰਦਸਤੀ ਦੁੱਧ ਪਿਲਾਵੇ, ਜੂਸ ਪਿਲਾਵੇ, ਤਾਂ ਉਹਦੀ ਵੀ ਕਹਿੰਦੇ ਵਿਟਾਮਿਨ, ਉਹਦੀ ਵੀ ਤਾਕਤ ਜਿਹੜੀ ਹੈ ਨਾ ਜੂਸ ਦੇ ਅੰਦਰ ਜਾਂ ਦੁੱਧ ਦੇ ਅੰਦਰ, ਉਹ ਵੀ ਸਾਡੇ ਅੰਦਰ ਚਾਹੇ ਹੱਸ ਕੇ ਜਾਵੇ ਖਿੱਚ ਕੇ ਜਾਵੇ, ਉਹਨਾਂ ਆਪਣਾ ਅਸਰ ਤਾਂ।
ਇਹੀ ਬਸ ਇੱਥੋਂ ਹੀ ਸਮਝਣਾ ਹੈ ਕਿ ਅੱਛਾ ਕਰੀਏ, ਮਨ ਨਾ ਵੀ ਮੰਨੇ ਤਾਂ ਵੀ ਜ਼ਬਰਦਸਤੀ ਉਹਨੂੰ ਅੱਛਾ ਕਰਾਓ, ਕਿਉਂਕਿ ਅੱਛਾ ਕਰਾਂਗੇ ਤਾਂ ਫਲ। ਤਾਂ ਜੇ ਮਨ ਕਵੇ ਨਾ ਬੁਰਾ ਕਰਨਾ, ਮਜ਼ਾ ਇਹਦੇ ਵਿੱਚ ਹੈ, ਕਿਉਂਕਿ ਮਜ਼ਾ ਹਮੇਸ਼ਾ ਬੁਰਾ ਕਰਨ 'ਚ ਹੀ ਆਉਂਦਾ ਹੈ। ਸਮਝਣਾ ਜ਼ਰਾ ਸਾਰਿਆਂ ਨੇ। ਤਾਂ ਹੀ ਤੁਸੀਂ ਦੇਖੋਗੇ ਕੋਈ ਕ੍ਰੋਧ, ਕੋਈ ਤੁਹਾਨੂੰ ਬੁਰਾ ਬੋਲੇ ਨਾ, ਤਾਂ ਉਹਦਾ ਸਿਰ ਪਾ ਸਿਰ ਪਾੜਨ ਵਿੱਚ ਮਜ਼ਾ ਆਉਂਦਾ ਬੰਦੇ ਨੂੰ, ਲੈ ਕੇ ਛੱਡਣਾ ਨਹੀਂ ਇਹਨੂੰ, ਮੈਂ ਚਪੇੜਾਂ ਮਾਰ ਦੇਵਾਂ। ਮਾਫ ਕਰਨ ਵਿੱਚ ਤਕਲੀਫ, ਕਿਉਂ ਮਾਫ ਕਰਾਂ ਮੈਂ? ਪਰ ਫਾਇਦਾ ਸਾਡਾ ਇਹੀ ਹੈ ਕਿ ਜਾਓ, ਮਾਫ ਕੀਤਾ ਤੈਨੂੰ ਰੱਬ ਦੇ ਵਾਸਤੇ। ਇਸ ਲਈ ਜਿਹੜਾ ਸਮਝਦਾਰ ਉਹ ਇਹ ਨਹੀਂ ਦੇਖਦਾ ਮਜ਼ਾ ਕਾਹਦੇ 'ਚ ਹੈ, ਉਹ ਇਹ ਦੇਖਦਾ ਮੇਰਾ ਫਾਇਦਾ, ਮੇਰਾ ਲਾਭ ਆਉਣ ਵਾਲੇ ਸਮੇਂ 'ਚ ਮੈਨੂੰ ਕਿਹੜੀ ਚੀਜ਼ ਨੇ ਫਾਇਦਾ ਦੇਣਾ ਹੈ, ਉਹ ਉਸ ਚੀਜ਼ ਨੂੰ ਮੁੱਖ ਰੱਖਦਾ ਹੈ। ਉਹ ਇਹ ਨਹੀਂ ਦੇਖਦਾ ਕਿ ਹੁਣ ਮਜ਼ਾ ਕਾਹਦੇ 'ਚ ਹੈ, ਹੁਣ ਮੇਰਾ ਮਨ ਕੀ ਕਹਿੰਦਾ ਹੈ। ਤਾਂ ਹੀ ਤਾਂ ਫਿਰ ਕਵਾਂਗੇ ਕਿ ਜਦੋਂ ਇਨਸਾਨ ਕਿਸੇ ਨਾਲ ਬਦਲਾ ਲੈਂਦਾ ਨਾ, ਬਦਲਾ ਲੈਣ 'ਚ ਬੜਾ ਮਜ਼ਾ ਆਉਂਦਾ ਹੈ, ਲੈ ਵੀ ਬਦਲਾ ਲੈਣਾ ਮੈਂ ਉਹਦੇ ਕੋਲੋਂ, ਸਮਝਦੇ ਹੋ ਕਿ ਨਹੀਂ? ਪਰ ਕਹਿੰਦੇ ਹੈ, ਇੱਕ ਬੜੀ ਪਿਆਰੀ ਲਾਈਨ ਹੈ ਕਿ ਬਦਲੇ ਕੀ ਨਹੀਂ ਬਦਲਾਵ ਕੀ ਭਾਵਨਾ ਰੱਖਣੇ ਵਾਲਾ ਹੀ ਜੀਵਨ ਮੇਂ ਆਗੇ बढ़ता ਹੈ। ਕਿ ਅਗਰ ਅੱਗੇ ਵਧਣਾ ਹੈ, ਹਾਂ ਅਗਰ ਅਸੀਂ ਆਪਣੇ ਜੀਵਨ ਨੂੰ ਨਸ਼ਟ ਕਰਨਾ ਤਾਂ ਬਦਲਾ ਲਓ, ਕਿਉਂਕਿ ਫਿਰ ਝਗੜਾ ਵੱਧਦਾ, ਤੂੰ ਉਹਦੇ ਨਾਲ ਬਦਲਾ ਲਏਗਾ, ਉਹ ਤੇਰੇ ਨਾਲ ਲਏਗਾ, ਤਾਂ ਗੱਲ ਕਦੀ ਖਤਮ ਨਹੀਂ ਹੋਣੀ। ਪਰ ਜੇ ਅਸੀਂ ਜੀਵਨ ਨੂੰ ਬਿਹਤਰ ਬਣਾਉਣਾ ਹੈ ਤਾਂ ਬਦਲਾ ਨਹੀਂ, ਬਦਲਾਵ, ਆਪਣੇ ਅੰਦਰ ਬਦਲਾਵ ਲਿਆਓ ਕਿ ਇਹਦੀ ਗੱਲ ਤੇ ਮੈਂ ਗੁੱਸਾ ਕਰ ਰਿਹਾ ਹਾਂ, ਬਦਲਾ ਵੀ ਲੈ ਸਕਦਾ ਤਾਂ ਬਦਲਾਵ ਵੀ ਲਿਆ ਸਕਦਾ। ਬਦਲਾਵ ਦਾ ਮਤਲਬ ਆਪਣੇ ਗੁੱਸੇ ਨੂੰ ਸ਼ਾਂਤ ਕਰਾਂ, ਬਦਲਾਂ ਆਪਣੇ ਆਪ ਨੂੰ, ਤਾਂ ਕਿ ਮੈਨੂੰ ਖਾਮਖਾਂ ਗੁੱਸਾ ਜਾਂ ਮੈਂ ਕੁਝ ਬੁਰਾ, ਸਮਝਦੇ ਹੋ ਕਿ ਨਹੀਂ? ਇਸ ਲਈ ਬਦਲਾਵ ਲਿਆਉਣ ਦੀ ਸੋਚ ਵਾਲਾ ਹੀ ਇਨਸਾਨ ਜੀਵਨ 'ਚ ਕਾਮਯਾਬ ਹੁੰਦਾ ਹੈ। ਸੋ ਇੱਥੇ ਕੀ ਦੱਸਿਆ ਹੈ ਕਿ ਕਰਮ ਜਿਹੜੇ ਇਨਸਾਨ ਦੇ ਆ ਨਾ, ਇਹ ਕਰਮ ਫਿਰ ਕਵਾਂਗੇ ਜੋ ਤੁਸੀਂ ਕਰਦੇ ਹੋ ਨਾ, ਇਹ ਕਰਮ ਬਣਦੇ ਹੈ। ਹੁਣ ਕਈ ਵਾਰ ਬੰਦਾ ਕਹਿੰਦਾ ਜੀ ਕਰਮ ਬਦਲੇ ਜਾ ਸਕਦੇ ਹੈ, ਕਰਮ ਬਦਲਦੇ ਹੈ, ਕਿਉਂਕਿ ਹਰ ਪਲ ਬੰਦਾ ਕਰਮ ਹੀ ਤਾਂ ਕਰ ਰਿਹਾ ਹੈ। ਹੁਣ ਇੱਕ ਬੰਦਾ ਸੋਚ ਲੈਂਦਾ ਹੈ, ਫਰਜ਼ ਕਰੋ ਦੋ ਗਲਾਸ ਪਏ ਹੈ, ਇੱਕ 'ਚ ਨਸ਼ਾ ਹੈ, ਇੱਕ ਵਿੱਚ ਕੋਈ ਫਰੂਟ ਹੈ, ਕੋਈ ਸ਼ਰਬਤ ਹੈ ਜਾਂ ਕੋਈ ਜੂਸ ਹੈ। ਹੁਣ ਬੰਦਾ ਸੋਚ ਲੈਂਦਾ ਹੈ ਕਿ ਮੈਂ ਨਸ਼ਾ ਕਰਨਾ ਹੈ, ਉਹ ਪੀ ਲਿਆ ਤਾਂ ਕਰਮ ਹੋਰ ਹੋ ਗਿਆ, ਤਾਂ ਪਰ ਮਨ ਚ ਆ ਗਿਆ ਇਹ ਬੁਰਾ ਹੈ, ਇਹਨੂੰ ਛੱਡਾਂ, ਆਹ ਪੀਵਾਂ, ਤਾਂ ਬੈਠੇ ਬੈਠੇ ਕਰਮ ਚੇਂਜ, ਬੁਰਾ ਕਰ ਸਕਦਾ ਸੀ ਪਰ ਅੱਛਾ ਕਰ ਲਿਆ। ਇਹਦਾ ਮਤਲਬ ਹਰ ਵੇਲੇ ਸਾਡੇ ਕੋਲ ਆਪਸ਼ਨ ਹੈ, ਅਸੀਂ ਬੁਰਾ ਕਰਮ ਵੀ ਕਰ ਸਕਦੇ ਹਾਂ, ਅੱਛਾ ਕਰਮ ਵੀ। ਹੁਣ ਤੁਸੀਂ ਬੈਠੇ ਬੈਠੇ ਇੱਕ ਦੂਜੇ ਮੁੱਕਾ ਵੀ ਮਾਰ ਸਕਦੇ ਹੋ, ਹੈਂ, ਹਟ ਪਿੱਛੇ, ਕੀ ਕਰ ਰਹੇ, ਪਿੱਛੇ ਹੋ, ਗਰਮੀ ਬਹੁਤ ਹੈ, ਚੱਲ ਪਿੱਛੇ, ਧੱਕਾ ਵੀ ਦੇ ਸਕਦੇ ਹੋ ਕਿਸੇ ਨੂੰ, ਬੁਰਾ ਕਰਮ ਬਣ ਗਿਆ। ਤਾਂ ਤੁਸੀਂ ਕਿਸੇ ਨੂੰ, ਭਾਈ ਸਾਹਿਬ ਆ ਜਾਓ ਅੱਗੇ, ਦੇਖੋ ਥੋੜਾ ਇੱਥੇ ਬਹਿ ਜਾਓ ਆਰਾਮ ਨਾਲ, ਇੱਥੇ ਪੱਖੇ ਦੀ ਹਵਾ ਠੰਡੀ, ਤੁਸੀਂ ਵੀ ਆਓ ਲਾਗੇ, ਚੰਗਾ ਕਰਮ ਬਣ ਗਿਆ। ਹੁਣ ਇਹ ਸਾਡੇ ਤੇ ਹੈ, ਜਿਹੜਾ ਬੁੱਧੀਮਾਨ ਵਿਵੇਕਵਾਨ ਇਨਸਾਨ ਹੁੰਦਾ ਨਾ, ਉਹ ਕੋਈ ਵੀ ਕਰਮ ਕਰਨ ਤੋਂ ਪਹਿਲਾਂ ਇਹ ਦੇਖਦਾ ਹੈ, ਆ ਮੈਂ ਜੋ ਕਰ ਰਿਹਾ ਹਾਂ ਇਹ ਅੱਛਾ ਹੈ ਜਾਂ ਬੁਰਾ ਹੈ? ਕਿਉਂਕਿ ਸਭ ਤੋਂ ਬੜਾ ਪੁੰਨਿਆ ਦਾ ਕੰਮ ਕੀ ਹੈ? ਬੰਦਾ ਕਹਿੰਦਾ ਸਭ ਤੋਂ ਬੜਾ ਪੁੰਨਿਆ ਦਾ ਕੰਮ, ਪੁੰਨਿਆ ਦਾ ਮਤਲਬ ਸਮਝਦੇ ਹੋ ਨਾ, ਸਭ ਤੋਂ ਬੜਾ ਨੇਕ ਕੰਮ ਕਿਹੜਾ ਹੈ? ਜੇ ਕੋਈ ਪੁੱਛੇ ਕਿ ਸਭ ਤੋਂ ਬੜਾ ਪੁੰਨਿਆ ਦਾ ਕੰਮ ਕਿਹੜਾ ਹੈ, ਹੋ ਸਕਦਾ ਕੋਈ ਦੱਸੇ ਜੀ ਫਲਾਣੇ ਤੀਰਥ ਦੀ ਯਾਤਰਾ ਕਰਨਾ, ਆ ਫਲਾਨੀ ਪੂਜਾ ਕਰਨਾ, ਆ ਫਲਾਨਾ ਆਹ ਕੰਮ ਕਰਨਾ ਬੜਾ ਪੁੰਨਿਆ ਦਾ ਕੰਮ ਹੈ, ਸਭ ਤੋਂ ਬੜਾ ਪੁੰਨਿਆ ਦਾ ਕੰਮ ਹੈ, ਫਲਾਣੇ ਦੇਵਤੇ ਦੀ ਪੂਜਾ ਕਰਨਾ ਬਹੁਤ। ਪਰ ਅਸੀਂ ਕਹਾਂਗੇ ਪੁੰਨਿਆ ਦਾ ਕੰਮ ਸਭ ਤੋਂ ਬੜਾ ਕੀ ਹੈ? ਜ਼ਰਾ ਸਮਝਣਾ कि हम सबसे बड़ा पुण्य का काम तब करते हैं, हम सबसे बड़ा पुण्य का काम तब करते हैं जब किसी के जीवन में खुशियों के रंग भरते हैं। ये याद रखना, ਕੋਈ ਪੂਜਾ ਕਰਨ ਨਾਲ ਪੁੰਨਿਆ ਦਾ ਕੰਮ ਨਹੀਂ ਬੜਾ ਹੁੰਦਾ ਕਿ ਮੈਂ ਬੈਠਾ ਭਗਵਾਨ ਦੀ ਮੂਰਤੀ ਸਾਹਮਣੇ ਅੱਖਾਂ ਬੰਦ ਕਰਕੇ ਪੁੰਨਿਆ ਕਰ ਰਿਹਾ, ਪਰ ਅੱਖਾਂ ਖੋਲ੍ਹਦੇ ਮੈਂ ਦੂਜਿਆਂ ਨੂੰ ਦੁੱਖ ਦਿੰਦਾ ਹਾਂ, ਅੱਖਾਂ ਖੋਲ੍ਹਦਿਆਂ ਮੈਂ ਦੂਜਿਆਂ ਨੂੰ ਤਕਲੀਫ ਦਿੰਦਾ, ਤਾਂ ਕਾਹਦਾ ਪੁੰਨਿਆ ਉਹ? ਕਿਉਂਕਿ ਭਗਵਾਨ ਜੇ ਆਪਾਂ ਪੱਥਰ ਦੀ ਮੂਰਤੀ ਸਮਝ ਕੇ ਬੈਠੇ ਆ ਨਾ, ਤਾਂ ਪੱਥਰ ਦੀ ਮੂਰਤੀ ਜੇ ਨਾ ਸਮਝ, ਜਿਹਨਾਂ ਇਨਸਾਨਾਂ ਨੂੰ ਮੈਂ ਤਕਲੀਫ ਦੇ ਰਿਹਾ ਉਹਦਾ ਅੰਦਰ ਵੀ। ਜਿੱਦਾਂ ਅਸੀਂ ਇੱਕ ਸਵਾਲ ਪੁੱਛੀਦਾ ਬਹੁਤ ਵਾਰ, ਅੱਜ ਆਹ ਗੱਲ ਚੱਲੀ ਇੱਥੇ ਤੁਹਾਨੂੰ ਹੀ ਪੁੱਛਾਂਗੇ ਕਿਉਂਕਿ ਬਹੁਤ ਨਵੇਂ ਜੀ ਬੈਠੇ ਹੈ, ਜ਼ਰਾ ਇੱਕ ਚੀਜ਼ ਦਾ ਜਵਾਬ ਦੇਣਾ, ਮੰਦਰ ਕੌਣ ਬਣਾਉਂਦਾ ਹੈ? ਇਨਸਾਨ ਬਣਾਉਂਦਾ ਹੈ ਨਾ। ਮਸਜਿਦ ਕੌਣ ਬਣਾਉਂਦਾ ਹੈ? ਭਗਵਾਨ ਦੀ ਮੂਰਤੀ ਪੱਥਰ 'ਚ ਘੜ ਕੇ ਕੌਣ ਬਣਾਉਂਦਾ ਹੈ? ਇਨਸਾਨ। ਹੁਣ ਜ਼ਰਾ ਗੌਰ ਕਰਨਾ, ਪੱਥਰ ਦੀ ਮੂਰਤੀ ਨੂੰ ਇਨਸਾਨ ਘੜਦਾ, ਅਸੀਂ ਕਹਿੰਦੇ ਭਗਵਾਨ। ਕੋਈ ਮੂਰਤੀ ਨੂੰ ਤੋੜਨ ਆਵੇ, ਅਸੀਂ ਤੂੰ ਮੇਰੀ ਮੂਰਤੀ ਕਿੱਦਾਂ ਤੋੜ ਸਕਦਾ ਹੈ? ਦੰਗੇ ਹੋ ਜਾਣਗੇ, ਫਸਾਦ ਹੋ ਜਾਣਗੇ। ਕੋਈ ਮੰਦਰ ਢਾਣ ਆਵੇ, ਕੋਈ ਮਸਜਿਦ ਢਾਣ ਆਵੇ ਤਾਂ ਦੰਗੇ ਹੁੰਦੇ ਕਿ ਨਹੀਂ? ਝਗੜੇ ਹੋ ਜਾਂਦੇ ਆ, ਖੂਨ ਖਰਾਬੇ ਹੋ ਜਾਂਦੇ ਆ। ਹੁਣ ਅਸੀਂ ਮੰਦਰ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਮਸਜਿਦ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਪੱਥਰਾਂ ਦੀਆਂ ਮੂਰਤੀਆਂ ਨੂੰ ਬਚਾਉਣ ਦੀ ਕੋਸ਼ਿਸ਼ ਕਰਦੇ ਹਾਂ, ਜੋ ਕਿ ਕਿਹਨਾਂ ਬਣਾਈਆਂ ਹੈ? ਇਨਸਾਨ ਨੇ। ਤਾਂ ਜ਼ਰਾ ਯਾਦ ਰੱਖਣਾ ਕਿ ਮੰਦਰ ਇਨਸਾਨ ਨੇ ਬਣਾਏ ਆ, ਮਸਜਿਦ ਇਨਸਾਨ ਨੇ ਬਣਾਈ ਹੈ, ਪੱਥਰ ਦੀਆਂ ਮੂਰਤੀਆਂ ਇਨਸਾਨ ਨੇ ਬਣਾਈਆਂ, ਪਰ ਇਨਸਾਨ ਨੂੰ ਬਣਾਇਆ ਉਸ ਭਗਵਾਨ ਨੇ, ਤੁਹਾਡੇ ਦਿਲ ਨੂੰ ਬਣਾਇਆ ਉਸ ਭਗਵਾਨ ਨੇ। ਆਪਣੀ ਬਣਾਈ ਚੀਜ਼ ਨੂੰ ਇਨਸਾਨ ਬਚਾ ਰਿਹਾ ਤਾਂ ਭਗਵਾਨ ਦੀ ਬਣਾਈ ਚੀਜ਼ ਨੂੰ ਇਨਸਾਨ ਗਿਰਾ ਰਿਹਾ ਹੈ, ਤਾਂ ਭਗਵਾਨ ਖੁਸ਼ ਕਿੱਦਾਂ ਹੋਏਗਾ? ਸਮਝ ਆ ਰਹੀ ਕਿ ਨਹੀਂ? ਕਿਉਂਕਿ ਤੁਸੀਂ ਇੱਕ ਚੀਜ਼ ਬਣਾਉਂਦੇ ਹੋ, ਕੋਈ ਉਹਨੂੰ ਗਿਰਾਉਣ ਆਉਂਦਾ, ਤੁਹਾਨੂੰ ਤਕਲੀਫ ਹੁੰਦੀ ਹੈ, ਮੇਰੀ ਬਣਾਈ ਚੀਜ਼ ਕਿੱਦਾਂ ਗਿਰਾ ਦੂੰ? ਤੁਸੀਂ ਇੱਕ ਚਾਹ ਦਾ ਕੱਪ ਹੀ ਬਣਾ ਲਓ ਨਾ, ਕੋਈ ਕਹੇ ਡੋਲ ਇਹਨੂੰ, ਲੈ ਮਿਹਨਤ ਨਾਲ ਬਣਾਇਆ ਤੂੰ ਕਿੱਦਾਂ। ਹੁਣ ਕਦੀ ਦੇਖਣਾ ਅਜਮਾ ਕੇ, ਤੁਸੀਂ ਕਿਸੇ ਨੂੰ ਚਾਹ ਬਣਾ ਕੇ ਪਾਓ, ਪੀਣ ਦੀ ਵੀ ਡੋਲ ਦੇਵੇ, ਮੈਂ ਨਹੀਂ ਪੀਣੀ, ਤੁਹਾਨੂੰ ਉਹਦੀ ਤਕਲੀਫ ਹੋਣੀ, ਮੈਂ ਪੰਦਰਾਂ ਵੀਹ ਮਿੰਟ ਲਾ ਕੇ ਚਾਹ ਬਣਾਈ, ਇਹਨਾਂ ਪੀਣ ਦੀ ਵੀ ਡੋਲ ਦਿੱਤੀ ਮਾੜੀ ਜਿਹੀ, ਹਾਲਾਂਕਿ ਚਾਹ ਕੋਈ ਬੜੀ ਚੀਜ਼, ਪਰ ਤਕਲੀਫ ਹੋਏਗੀ ਕਿ ਮੇਰੀ ਬਣਾਈ ਚੀਜ਼ ਨੂੰ। ਬਣਾਉਣ ਦੀ ਵੀ ਗੱਲ ਛੱਡੋ, ਤੁਸੀਂ ਉੱਦਾਂ ਕੋਈ ਚੀਜ਼ ਲੈ ਕੇ ਆ ਜਾਓ, ਇੱਕ ਬਿਸਕੁਟ ਹੀ ਚੱਕ ਕੇ ਦੇ ਦਿਓ, ਮੈਂ ਨਹੀਂ ਖਾਣਾ ਤੇਰੇ ਹੱਥੋਂ, ਉਹ ਇੰਨੀ ਗੱਲ ਕਹਿਣ ਨਾਲ ਹੀ ਮਨ ਨੂੰ ਤਕਲੀਫ।
ਇਨਸਾਨ ਸੋਚੇ ਕਿ ਅਗਰ ਕੋਈ ਮੇਰੀ ਚੀਜ਼ ਦਾ ਮਾੜਾ ਜਿਹਾ ਨਿਰਾਦਰ ਕਰੇ, ਮੇਰੀ ਬਣਾਈ ਚੀਜ਼ ਦਾ ਮਾੜਾ ਜਿਹਾ ਕੋਈ ਨਿਰਾਦਰ ਕਰ ਦੇਵੇ, ਕੋਈ ਮਾੜਾ ਜਿਹਾ ਉਹਨੂੰ ਤੋੜ ਦੇਵੇ, ਤਾਂ ਮੈਨੂੰ ਤਕਲੀਫ ਹੁੰਦੀ ਹੈ। ਤਾਂ ਜੇ ਮੈਂ ਇਨਸਾਨ ਨੂੰ ਤਕਲੀਫ ਦਊਂਗਾ, ਦੂਜਿਆਂ ਦੇ ਦਿਲਾਂ ਨੂੰ ਤੋੜੂੰਗਾ, ਦੂਜਿਆਂ ਨੂੰ ਦੁੱਖ ਦਊਂਗਾ, ਦੂਜਿਆਂ ਨੂੰ ਗਿਰਾਉਣ ਦੀ ਕੋਸ਼ਿਸ਼ ਕਰੂੰਗਾ, ਔਰ ਫਿਰ ਮੈਂ ਸੋਚਾਂ ਰੱਬ ਮੈਨੂੰ ਮਿਲ ਜਾਵੇ, ਤਾਂ ਭਗਵਾਨ ਕਿੱਦਾਂ ਖੁਸ਼ ਹੋਏਗਾ? ਕਿਉਂਕਿ ਭਗਵਾਨ ਨੇ ਉਦੋਂ ਖੁਸ਼ ਹੋਣਾ ਹੈ ਜਦੋਂ ਅਸੀਂ ਉਹਦੀ ਬਣਾਈ ਚੀਜ਼ ਦੀ ਕਦਰ ਕਰਾਂਗੇ, ਔਰ ਉਹਦੀ ਬਣਾਈ ਚੀਜ਼ ਅਸੀਂ ਸਾਰੇ ਆ। ਇਸ ਲਈ ਇੱਕ ਦੂਜੇ ਦੀ ਕਦਰ ਕਰੋ, ਇੱਕ ਦੂਜੇ ਨਾਲ ਪਿਆਰ ਕਰੋ, ਇੱਕ ਦੂਜੇ ਦਾ ਸਤਿਕਾਰ ਕਰੋ, ਇੱਕ ਦੂਜੇ ਦੀ ਰਿਸਪੈਕਟ ਕਰੋ। ਜਦੋਂ ਅਸੀਂ ਇੱਕ ਦੂਜੇ ਦੀ ਰਿਸਪੈਕਟ ਕਰਾਂਗੇ, ਪਿਆਰ ਕਰਾਂਗੇ, ਸਤਿਕਾਰ ਕਰਾਂਗੇ, ਫਿਰ ਰੱਬ ਖੁਸ਼ ਹੋਏਗਾ ਕਿ ਦੇਖੋ, ਇਹ ਮੇਰੀ ਬਣਾਈ ਚੀਜ਼ ਦੀ ਕਦਰ ਕਰ ਰਿਹਾ ਹੈ। ਕਿਉਂਕਿ ਮਾਂ ਦੇ ਗਰਭ 'ਚ ਬਣਾਉਂਦਾ ਕੌਣ ਹੈ ਸਾਨੂੰ ਸਾਰਿਆਂ ਨੂੰ? ਜਵਾਬ ਦੇਣਾ ਤੁਸੀਂ। ਭਗਵਾਨ ਹੀ ਬਣਾਉਂਦਾ ਨਾ, ਕੋਈ ਇਨਸਾਨ, ਕੋਈ ਕਾਰੀਗਰ, ਕੋਈ ਮਿਸਤਰੀ ਥੋੜੀ। ਮੰਦਰ ਤਾਂ ਅਸੀਂ ਠੇਕਾ ਦੇ ਦਿੰਦੇ ਆ ਕਿਸੇ ਠੇਕੇਦਾਰ ਨੂੰ, ਲਓ ਠੇਕੇਦਾਰ ਜੀ, ਆ ਮੰਦਰ ਤਿਆਰ ਕਰਨਾ, ਨਕਸ਼ਾ ਹੈ, ਬਣਾ ਦਿਓ, ਮਸਜਿਦ ਬਣਾ ਦਿਓ, ਫਲਾਨੀ ਚੀਜ਼ ਬਣਾ ਦਿਓ, ਬਣ ਜਾਂਦੀ ਹੈ ਕਿ ਨਹੀਂ? ਉਹ ਇਨਸਾਨ ਮਜ਼ਦੂਰ ਲਾ ਕੇ, ਠੇਕੇਦਾਰ ਆਪਣੇ ਮਜ਼ਦੂਰਾਂ ਨੂੰ ਲਾ ਕੇ ਕੁਝ ਮਹੀਨਿਆਂ 'ਚ ਹੀ ਬਣਾ ਦਿੰਦਾ ਹੈ। ਤਾਂ ਫਿਰ ਅਸੀਂ ਉਹਨੂੰ ਬਚਾਉਣ ਦੀ ਖਾਤਰ, ਜਿਹਨੂੰ ਰੱਬ ਨੌਂ ਮਹੀਨੇ ਮਾਂ ਦੇ ਗਰਭ 'ਚ ਇੰਨੇ ਪਿਆਰ ਨਾਲ ਬਣਾਉਂਦਾ ਹੈ, ਦੇਖੋ ਕਿੰਨੇ ਪਿਆਰ ਨਾਲ, ਇੰਨੇ ਪਿਆਰ ਨਾਲ, ਇੰਨੀ ਬਰੀਕੀ ਨਾਲ ਕਿ ਤੁਹਾਨੂੰ ਇੱਕ ਦੂਜੇ ਨਾਲ ਮਿਲਣ, ਜਿੱਦਾਂ ਅਸੀਂ ਕਈ ਵਾਰ ਦੱਸਿਆ, ਫਿੰਗਰਪ੍ਰਿੰਟ ਨਹੀਂ ਮਿਲਦੇ ਸਾਡੇ ਆਪਣੇ, ਇੱਕ ਅੰਗੂਠੇ ਦੇ ਦੂਜੇ ਅੰਗੂਠੇ ਨਾਲ, ਅੱਖਾਂ ਦੀਆਂ ਪੁਤਲੀਆਂ ਨਹੀਂ ਇੱਕ ਦੂਜੇ ਨਾਲ ਮਿਲਦੀਆਂ। ਉਹ ਇੰਨੀ ਬਰੀਕੀ ਨਾਲ ਪ੍ਰਮਾਤਮਾ ਬਣਾਉਂਦਾ ਹੈ। ਤਾਂ ਹੀ ਤਾਂ ਕਹਿੰਦੇ ਨਾ ਕਿ ਇੱਕ ਸਾਇੰਟਿਸਟ ਨੇ ਗੱਲ ਬੜੀ ਪਿਆਰੀ ਕਹੀ ਹੈ। ਉਹ ਕਹਿੰਦੇ ਇਹ ਹੈਰਾਨ ਆ ਕਿ ਕੁਦਰਤ ਇੰਨੇ ਬਰੀਕ ਸਾਂਚੇ ਵਿੱਚ ਇਨਸਾਨ ਨੂੰ ਕਿੱਦਾਂ ਬਣਾਉਂਦੀ ਕਿ ਅਰਬਾਂ ਖਰਬ ਇਨਸਾਨ ਹੋ ਚੁੱਕੇ ਐ ਔਰ ਅੱਗੇ ਪਤਾ ਨਹੀਂ ਕਿੰਨੇ ਕੁ ਆਣੇ ਆ, ਪਰ ਇੱਕ ਦੇ ਫਿੰਗਰਪ੍ਰਿੰਟ ਕਦੀ ਦੂਜੇ ਨਾਲ ਮਿਲ ਹੀ ਨਹੀਂ ਸਕਣੇ। ਉਹ ਕਿੱਦਾਂ ਦਾ ਕੁਦਰਤ ਦਾ ਸਾਂਚਾ ਹੈ। ਹਾਲਾਂਕਿ ਇੱਕ ਇਨਸਾਨ ਸ਼ੋਰੂਮ 'ਚ ਗੱਡੀ ਬਣਾਉਂਦਾ ਨਾ, ਇੱਕ ਇੱਟ ਬਣਦੀ ਹੈ ਭੱਠੇ ਤੇ, ਕੋਈ ਚੀਜ਼ ਬਣਦੀ, ਉਹ ਸੇਮ ਉਨੇ ਵਜਨ ਦੀ ਹੋ ਜਾਏਗੀ, ਉਹੀ ਚੀਜ਼ਾਂ ਹੋਣਗੀਆਂ।